ਅੱਛਾ, ਤੇ ਤੈਨੂੰ ਸਕੂਲ ਸੋਹਣਾ ਲੱਗਦਾ? ਪਰ ਵੱਡਾ ਕੀ ਸਕੂਲ ਕਿੱਦਾਂ? ਆਪਣਾ ਘਰ ਵੱਡਾ।
ਮੇਰੀ ਬਾਂਹ ਤਾਂ ਨਹੀਂ ਜਾਂਦੀ ਪਈ ਉੱਪਰ।
ਮੇਰੀ ਵੀ ਨਹੀਂ ਜਾਂਦੀ ਬਾਂਹ ਤਾਂ, ਮੇਰੀ ਵੀ ਨਹੀਂ ਜਾਂਦੀ।
ਕਿੰਨਾ ਦੀ ਜਾਂਦੀ ਆ ਫਿਰ?
ਆ ਸਰ ਦੀ ਜਾਂਦੀ ਹੈ ਬਾਂਹ, ਉਹ ਵਾਲੀ ਸਰ ਦੀ ਜਾਂਦੀ, ਉਹ ਖੜੇ ਵਿਖਾਇਓ ਪ੍ਰਭਦੀਪ ਸਰ, ਹੱਥ ਕਰਿਓ, ਉਹਨਾਂ ਦੀ ਜਾਂਦੀ ਹੈ ਬਾਂਹ ਉੱਪਰ। ਜੇ ਤੂੰ ਦਲੀਆ ਖਾਏਂਗਾ ਨਾ, ਇੰਨਾ ਲੰਮਾ ਹੋ ਜਾਏਗਾ। ਸਹੀ ਹੈ ਨਾ ਗੱਲ?
ਤੁਹਾਡੇ ਵਰਗਾ ਹੋ ਜਾਊਂਗਾ ਨਾ।
ਮੇਰੇ ਵਰਗਾ? ਮੈਂ ਤਾਂ ਛੋਟੀ ਆ ਹੈ।
ਦਲੀਆ ਖਾਇਆ ਕਰੋ ਬੁਆ ਤੁਸੀਂ।
ਠੀਕ ਹੈ ਬੂਆ, ਦਲੀਆ ਖਾਇਆ ਕਰੋ।
ਜਿਹੜਾ ਮੰਮਾ ਬਣਾਉਂਦੀ ਹੈ ਨਾ ਘਰੇ, ਉਹਦੇ ਨਾਲ ਦਾ ਤੁਸੀਂ ਖਾਇਆ ਕਰੋ।
ਠੀਕ ਹੈ।
ਆਲੂ ਵਾਲਾ, ਆਲੂ ਵਾਲਾ।
ਠੀਕ ਹੈ, ਤੇ ਖਾ ਕੇ ਕੀ ਹੋ ਜੀਦਾ ਫਿਰ?
ਰੈੱਡ ਖਾਈ ਜਾਓ।
ਨਹੀਂ, ਫਿਰ ਖਾ ਕੇ ਕੀ ਹੋ ਜਾਊਗਾ?
ਵੱਡੇ ਹੋ ਜਾਓਗੇ।
ਤੇ ਫਰੂਟ?
ਉਹ
ਫਰੂਟਸ?
ਹਾਂਜੀ।
ਕੀ ਫਰੂਟਸ? ਹਾਂਜੀ।
ਐਪਲ ਵੀ ਖਾਈਦਾ ਹੈ।
ਠੀਕ ਹੈ, ਤੇ ਜਦੋਂ ਕੋਈ ਬੁਲਾਵੇ, ਜਿਵੇਂ ਕਹੇ ਕੋਈ ਹਰਸ਼ਿਤਾ, ਫਿਰ ਅੱਗੋਂ ਜਵਾਬ ਕਿਵੇਂ ਦੇਣਾ ਹੈ?
ਮੰਮਾ ਜੀ ਕਹਿਣਾ ਹੈ।
ਹਾਂਜੀ ਕਹਿਣਾ ਹੈ। ਜਿਵੇਂ ਵਿਕਰਮ ਸਰ ਕਹਿਣਗੇ ਹਰਸ਼ਿਤਾ ਬੇਟੇ।
ਆਪਦੀਆਂ ਮੰਮਾ ਨੂੰ ਕਹਿਣਾ ਹੈ।
ਆਪਦੀਆਂ ਮੰਮਾ ਨੂੰ ਕੀ ਕਹਿਣਾ ਮੈਂ?
ਰੋਟੀ ਦੇ ਦਿਓ।
ਹਾਂ, ਠੀਕ, ਗੱਲ ਤੇਰੀ ਸੱਚੀ ਹੈ, ਰੋਟੀ ਤਾਂ ਆਪਦੀ ਮੰਮੀ ਵੀ ਦਿੰਦੀ ਹੈ। ਇਸ ਕਰਕੇ ਜਦੋਂ ਮੰਮੀਆਂ ਤੇ ਰੋਟੀ ਮੰਗਣੀ, ਲੇਕਿਨ ਜਦ ਮੰਮਾ ਰੋਟੀ ਦੇ ਦੇਣ, ਫਿਰ ਕੀ ਕਹਿਣਾ ਉਹਨਾਂ ਨੂੰ ਅੱਗੋਂ?
ਬਲੈਸ ਕਰਨਾ ਚਾਹੀਦਾ ਹੈ।
ਚਲੋ, thank you ਕਹਿਣਾ ਚਾਹੀਦਾ, ਠੀਕ ਹੈ, ਤੇ ਨਾਲੇ ਹਾਂਜੀ ਕਹਿ
thank you ਕਹਿਣਾ ਚਾਹੀਦਾ ਹੈ।
ਤੇ ਹਾਂਜੀ ਵੀ ਕਹਿਣਾ ਚਾਹੀਦਾ ਵੈ।
ਹਾਂਜੀ ਵੀ ਕਹਿਣਾ ਚਾਹੀਦਾ ਹੈ।
ਹਾਂਜੀ।
ਹਾਂ ਨਹੀਂ ਕਹਿਣਾ, ਹਾਂਜੀ ਕਹਿਣਾ ਚਾਹੀਦਾ ਹੈ।
ਹਾਂ, ਠੀਕ ਹੈ, ਓਕੇ, ਸੌਰੀ। ਹਾਂਜੀ, ਚਲਿਏ ਹੁਣ ਫਿਰ। Thank you ਕਹਿ ਦੋ ਸਾਰਿਆਂ ਨੂੰ।
Thank you.
ਕਿਉਂਕਿ ਇਹ ਕਹੋ ਮੇਰੀ ਲਾਈਫ ਦਾ, ਬੋਲੋ, ਮੇਰੀ ਲਾਈਫ ਦਾ
ਵੱਡੀ ਹੋ ਜਵੇ।
ਪਹਿਲਾ ਦਿਨ।